ਪੁਲਿਸ ਕਮਿਸ਼ਨਰ ਅਮਰਸਰ ਸਾਧਗੁਰਪ੍ਰੀਤ ਸਿੰਘ ਪੁਲਰ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਪੀਐਸ ਰਣਜੀਤ ਐਵਨਿਊ ਦੇ ਐਸਐਚਓ ਮਿਸਟਰ ਰੋਗਨਹੰਸ ਤੇ ਏਸੀਪੀ ਨੌਰਥ ਮਿਸਟਰ ਅਰਵਿੰਦ ਮੀਨਾ ਇਹਨਾਂ ਨੇ ਤਿੰਨ ਜਣੇ ਗ੍ਰਿਫਤਾਰ ਕੀਤੇ ਜਿਨ੍ਹਾਂ ਦਾ ਨਾਮ ਹੈ ਸੁਖਰਾਜ ਸਿੰਘ ਮਨਪ੍ਰੀਤ ਸਿੰਘ ਤੇ ਜਿਹੜਾ ਤੀਸਰਾ ਉਹ ਜੁਵਨਾਈਲ ਹੈਗਾ ਐਫਆਈਆ ਨੰਬਰ 22 ਡੇਟਿਡ 22 2025 ਅੰਡਰ ਸੈਕਸ਼ਨ 22 29 6885 ਐਨਡੀਪੀਐਸ ਐਕਟ ਪੀਐਸ ਰਣਜੀਤ ਐਵਨਿਊ ਜਿਹੜਾ ਇਹਨਾਂ ਨੇ 2300 ਨਸ਼ੇਲੀ ਜਿਹੜੀ ਹੈਗੀਆਂ ਟੈਬਲੇਟਸ ਉਹਦੀ ਰਿਕਵਰੀ ਕੀਤੀ ਹੈ ਤੇ 1750 ਇੰਜੈਕਸ਼ਨ ਇੱਕ ਜ਼ੈਨਕਾਰ ਤੇ ਇੱਕ ਐਕਟਿਵਾ ਸਕੂਟਰ ਦੀ ਵੀ ਰਿਕਵਰੀ ਕੀਤੀ ਹੈ ਇਹਦੇ ਨਾਲ ਨਾਲ ਇਹਦਾ ਅਪਰੀਕਾ ਪਿਆ 16200 ਐਲਫੈਂਜ਼ੋਲ ਟੈਬਲੇਟਸ ਨੇ 3100 ਡਰਾਮਾਡੋਲ 360 ਕੋਬੈਡੋਲ ਤੇ 1750 ਡਰਾਮਾਡੋਲ ਇੰਜੈਕਸ਼ਨ ਨੇ ਰਣਜੀਤ ਦੇਵਨੀ ਪੁਲਿਸ ਸਟੇਸ਼ਨ ਦੇ ਮੁਲਾਜ਼ਮਾ ਨੇ ਨਾਕਾ ਲਾਇਆ ਸੀ ਪੀਆਰ ਚੌਂਕ ਤੇ ਜੋ ਕਿ ਉਥੋਂ ਇੱਕ ਇਹਨਾਂ ਨੂੰ ਜ਼ੈਨਕਾਰਾਂ ਦੀ ਦਿਖੀ ਤੇ ਇਹਨਾਂ ਨੇ ਜ਼ੈਨਕਾਰ ਨੂੰ ਰੂਟੀਨ ਚੈਕਿੰਗ ਅੱਜੀ ਰੋਕਿਆ ਤੇ ਚੈਕਿੰਗ ਕੀਤੀ ਤੇ ਉਹਦੇ ਵਿੱਚ 700 ਟੈਬਲੇਟਸ ਮਿਲੀਆਂ ਉਹਦੇ ਬਾਅਦ ਅਸੀਂ ਉਹਦੇ ਚ ਸਿਗੇ ਸੁਕਰਾਤ ਸਿੰਘ ਸੀ ਤੇ ਇੱਕ ਜੁਵਨਾਈਲ ਸੀਗਾ ਤੇ ਉਸ ਤੋਂ ਬਾਅਦ ਅਸੀਂ ਡੱਕਵਰ ਲਿੰਕੇਜਸ ਐਕਸਪਲੋਰ ਕੀਤੀਆਂ ਤੇ ਉਹਦੇ ਚ ਸਾਨੂੰ ਮਨਪ੍ਰੀਤ ਸਿੰਘ ਤੋਂ ਬਾਕੀ ਸਾਰਾ ਸਮਾਨ ਮਿਲਿਆ ਤੇ ਉਹਦੇ ਐਕਟਿਵਾ ਤੋਂ ਤੇ 100 ਅਕਤੂਬੀ ਆਪਣੇ ਕਬਜ਼ੇ ਚ ਲੈ ਲਏ ਸਨਕਾਰ ਵੀ ਲੈ ਲਈ ਤੇ ਉਹਦੇ ਨਾਲ ਨਾਲ ਜਿਹੜਾ ਜੁਵਨਾਈਲ ਦਾ ਫਾਦਰ ਹੈ ਉਹ ਪ੍ਰਕਾਸ਼ ਉਹ ਹਲੇ ਭੱਜਿਆ ਹੋਇਆ ਹੈ ਨਾਲ ਇਹਨਾਂ ਦਾ ਇੱਕ ਹੋਰ ਸਾਥੀ ਹੈ ਸ਼ਿਵਮ ਉਹ ਵੀ ਹਲੇ ਭੱਜਿਆ ਹੋਇਆ ਹੈ ਤੇ ਇਹਦੇ ਨਾਲ ਨਾਲ ਜਿਹੜਾ ਸੁਖਰਾਜ ਹੈ ਉਹਦੇ ਤੇ 6 ਪਰਚੇ ਦਰਜ ਹੈਗੇ ਆ ਜਜਦੋਂ ਵਿੱਚੋਂ 5 ਪਰਚੇ ਅੰਮ੍ਰਿਤਸਰ ਰੂਰਲ ਦੇ ਹੈਗੇ ਆ ਤੇ ਇੱਕ ਪਰਚਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਦਾ ਤੇ ਜਿਹੜਾ ਮੰਤਰੀਤ ਉਹਦੇ ਤੇ ਇੱਕ ਪਰਚਾ ਉਹ ਸੁਲਤਾਨਪੁਰ ਮੈਂਥ ਥਾਣੇ ਦਾ ਆਮ ਜੈਕ ਤੇ ਐਨਡੀਪੀਐਸ ਦਾ ਉਹ ਪਹਿਲਾਂ ਦਰਜ ਹੈਗਾ ਤੇ ਇਹਨਾਂ ਦੇ ਅਸੀਂ ਬੈਕਵਰਡ ਫਾਰਵਰਡ ਲਿੰਕਸ ਦੇਖ ਰਹੇ ਹਾਂ ਤੇ ਜੋ ਵੀ ਸਾਨੂੰ ਅੱਗੇ ਪਤਾ ਚੱਲੂਗਾ ਅਸੀਂ ਤੁਹਾਡੇ ਰੂਪ ਵਿੱਚ